ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਨਿਊਯਾਰਕ ਦੇ LaGuardia Airport ਤੋਂ ਆ ਰਹੀ ਆ। ਦੋ ਡੈਲਟਾ ਦੇ ਜਿਹੜੇ Airplane ਆ, ਉਹ ਆਪਸ ਦੇ ਵਿੱਚ Taxiway ਦੇ ਉੱਤੇ ਹੀ ਜਿਹੜੇ ਉਹ ਟਕਰਾ ਗਏ ਹੈਗੇ ਆ। ਸੋ ਇਸ ਦੇ ਬਾਰੇ ਜਿਹੜੀ ਉਹ ਜਾਣਕਾਰੀ ਆ ਉਹ ਪ੍ਰਾਪਤ ਹੋ ਰਹੀ ਆ। ਇਹ ਦੋ ਡੈਲਟਾ ਦੇ ਕਹਿੰਦੇ ਵੀ Airplane ਸੀਗੇ ਤੇ ਆਪਸ ਦੇ ਵਿੱਚ ਜਿਹੜੇ ਆ ਇੱਕ ਹਿਸਾਬ ਦੇ ਨਾਲ ਟਕਰਾ ਗਏ ਆ। ਆ ਜਿਹੜਾ ਨਾਲ ਗ੍ਰਾਫਿਕ ਚੱਲ ਰਿਹਾ ਹੈ, ਉੱਥੋਂ ਇਹ ਚੀਜ਼ ਪਤਾ ਲੱਗਦੀ ਆ। ਇੱਕ ਦਾ ਜਿਹੜਾ ਨੋਜ਼ ਮਿਲਾਦਾ ਦੂਜੇ ਦੇ ਵਿੰਗ ਦੇ ਵਿੱਚ ਜਾ ਕੇ ਵੱਜਿਆ ਹੈ, ਯਾਨੀ ਕਿ ਮੂੰਹ ਜਿਹੜਾ ਉਸਦੇ ਜਿਹੜਾ ਫਰੰਟ ਆ, ਉਸ ਦਾ ਸਾਹਮਣੇ ਵਾਲਾ ਪਾਸਾ ਆ, ਉਹ ਇੱਕ ਪਰ ਦੇ ਵਿੱਚ ਜਾ ਕੇ ਜਿਹੜਾ ਉਹ ਵੱਜਾ ਹੈਗਾ ਆ। ਸੋ ਇਹ ਕੋਲੀਜਨ ਵਾਪਰਿਆ ਆ। ਇਸ ਤੋਂ ਪਹਿਲਾਂ ਆਪਾਂ ਦੇਖਿਆ ਵੀ ਬਹੁਤ ਵਾਰੀ ਜਿਹੜੇ ਜਹਾਜ਼ ਆ ਆਪਸ ਦੇ ਵਿੱਚ ਕਹਿ ਲਓ ਵੀ ਟਕਰਾਉਂਦੇ ਟਕਰਾਉਂਦੇ ਬਚਦੇ ਰਹੇ ਆ, ਪਰ ਇਹ ਲੋ ਸਪੀਡ ਕੋਲੀਜਨ ਜਿਹੜੀ ਆ ਉਹ ਵਾਪਰੀ ਆ। ਇਹਨਾਂ ਜਹਾਜ਼ਾਂ ਨੂੰ ਡੈਲਟਾ ਏਅਰਲਾਈਨਸ ਨੇ ਜਿਹੜਾ ਦੱਸਿਆ ਵੀ ਐਂਡੇਵਰ ਏਅਰ ਫਲਾਈਟ ਨੰਬਰ 5047 ਜੋ ਕਿ ਸ਼ਾਰਲਟ ਨਾਰਥ ਕੈਰੋਲੀਨਾ ਤੋਂ ਆ ਰਹੀ ਸੀ ਤੇ ਐਂਡੇਵਰ ਫਲਾਈਟ 5155 ਜਿਹੜੀ ਕਿ ਵਰਜੀਨੀਆ ਨੂੰ ਜਿਹੜੀ ਉਹ ਜਾਣੀ ਸੀ ਉੱਥੋਂ, ਉਹਨਾਂ ਦੇ ਆਪਸ ਦੇ ਵਿੱਚ ਟਕਰਾਏ ਆ। ਐਂਡੇਵਰ ਜਿਹੜੀ ਫਲਾਈਟ ਏਅਰਲਾਈਨ ਆ, ਉਹ ਡੈਲਟਾ ਦੀ ਸਬਸਿਡਰੀ ਹੈਗੀ ਆ। ਸੋ Port of Authority of New York ਤੇ ਨਿਊ ਜਰਸੀ ਨੇ ਜਿਹੜੀ ਸਟੇਟਮੈਂਟ ਦੇ ਵਿੱਚ ਇਹ ਦੱਸਿਆ ਵੀ ਈਸਟਰਨ ਟਾਈਮ ਦੇ ਮੁਤਾਬਕ 10 ਵਜੇ ਤੋਂ ਉੱਤੇ ਦਾ ਵਕਤ ਜਿਹੜਾ ਆ ਉਹ ਹੋ ਚੁੱਕਾ ਸੀਗਾ ਜਦ ਇਹ ਘਟਨਾ ਜਿਹੜੀ ਉਹ ਵਾਪਰੀ ਜਿਹੜੀ ਹੈਗੀ ਆ। ਸੋ Taxiway ਦੇ ਉੱਤੇ ਜਦੋਂ ਜਹਾਜ਼ ਇੱਕ ਚੜ੍ਹਨ ਵੱਲ ਨੂੰ ਜਾ ਰਿਹਾ ਸੀ ਤੇ ਇੱਕ ਜਿਹੜਾ ਜਹਾਜ਼ ਉਤਰ ਕੇ ਆ ਰਿਹਾ ਸੀ, ਉਹਨਾਂ ਦੀ ਆਪਸ ਦੇ ਵਿੱਚ ਜੇ ਕਹਿ ਲਓ ਵੀ ਉਸ ਦੇ ਉੱਤੇ Taxiway ਦੇ ਉੱਤੇ ਜਿਹੜਾ ਟਕਰਾਅ ਹੋਇਆ ਆ। ਕਿਸੇ ਦੇ ਸੱਟ ਚੋਟ ਦੀ ਅਜੇ ਤੱਕ ਕੋਈ ਖਬਰ ਨਹੀਂ ਆ ਤੇ ਹੁਣ ਇਸ ਦੀ ਜਿਹੜੀ ਜਾਂਚ ਆ ਉਸ ਨੂੰ ਕੀਤਾ ਜਾਊਗਾ। ਇੱਕ ਫਲਾਈਟ ਦੇ ਵਿੱਚ 28 ਪੈਸੇਂਜਰ ਤੇ 4 ਕਰੂ ਮੈਂਬਰ ਤੇ ਦੂਸਰੀ ਫਲਾਈਟ ਦੇ ਵਿੱਚ 57 ਪੈਸੇਂਜਰ ਤੇ 4 ਕਰੂ ਮੈਂਬਰ ਜਿਹੜੇ ਆ ਉਹ ਸੀਗੇ। ਸੋ ਨੋਜ਼ ਤੇ ਵਿੰਡ ਸਕਰੀਨ ਕਹਿੰਦੇ ਵੀ ਜਿਹੜੀ ਫਲਾਈਟ 5047 ਦੀ ਉਹਦੀ ਟੁੱਟੀ ਆ ਤੇ ਜਿਹੜਾ 5155 ਆ ਉਸ ਦੇ ਰਾਈਟ ਵਿੰਗ ਦੇ ਵਿੱਚ ਇਹ ਟੱਕਰੇ ਆ। ਤੇ NTSB ਦੇ ਹੈੱਡਕੁਆਟਰ ਦੇ ਵਿੱਚ ਦੋਨਾਂ ਹੀ ਫਲਾਈਟ ਦੇ ਪਲੇਨਸ ਦੇ ਜਿਹੜੇ ਫਲਾਈਟ ਰਿਕਾਰਡਰ ਆ ਉਹ ਰਿਕਵਰ ਕਰਕੇ ਉੱਥੇ ਘੱਲ ਦਿੱਤੇ ਗਏ ਆ। ਉਹਨਾਂ ਨੂੰ ਐਨਾਲਾਈਜ਼ ਕੀਤਾ ਜਾਊਗਾ ਤੇ ਉਸ ਦੀ ਅੱਗੇ ਜਾਂਚ ਹੋਊਗੀ। ਸੋ ਕਹਿੰਦੇ ਵੀ ਉੱਦਾਂ ਪ੍ਰੀਟੀ ਵਾਇਲੈਂਟ ਤੇ ਕੋਲੀਜਨ ਸੀਗਾ। ਆਪਾਂ ਨੂੰ ਇਹ ਨਹੀਂ ਪਤਾ ਵੀ ਇਸ ਦੇ ਵਿੱਚ ਹੋਰ ਕੀ ਕੁਝ ਜਿਹੜਾ ਆ ਉਹ ਵਾਪਰਿਆ ਹੈਗਾ ਆ। ਸੋ ਕਸਟਮਰਸ ਤੋਂ ਉਹਨਾਂ ਨੇ ਮਾਫੀ ਜਿਹੜੀ ਉਹ ਜ਼ਰੂਰ ਮੰਗੀ ਆ। ਸੋ ਹੁਣ ਦੇਖਦੇ ਹਾਂ ਅੱਗੇ ਇਸ ਦੇ ਵਿੱਚ ਕੀ ਹੋਰ ਆਉਂਦੀ ਆ ਗੱਲਬਾਤ ਬਾਹਰ।